ਸਤਿ ਸ਼੍ਰੀ ਅਕਾਲ ਜੀ। ਉਮਾ ਤ੍ਰਿਲੋਕ ਜੀ ਦੀ ਕਿਤਾਬ Amrita Imroz ਇੱਕ ਪਿਆਰ ਕਹਾਣੀ ਦਾ ਅਗਲਾ ਭਾਗ। ਇਮਰੋਜ਼ ਅੰਮ੍ਰਿਤਾ ਨੂੰ ਕਈ ਨਾਵਾਂ ਨਾਲ ਬੁਲਾਉਂਦੇ ਸਨ। ਉਹਨਾਂ ਵਿੱਚੋਂ ਇੱਕ ਹੈ ਬਰਕਤੇ। ਬਰਕਤੇ ਜਾਣੀ ਬਰਕਤ ਵਾਲੀ, ਚੰਗੀ ਕਿਸਮਤ ਵਾਲੀ, ਰੱਜੀ ਪੁੱਜੀ, ਭਰਪੂਰ। ਉਹ ਕਹਿੰਦੇ ਹਨ, ਬਰਕਤ ਤਾਂ ਉਹਦੇ ਹੱਥਾਂ ਵਿੱਚ ਸੀ, ਉਸਦੇ ਲਿਖਣ ਵਿੱਚ ਸੀ ਅਤੇ ਉਸਦੇ ਹੋਣ ਵਿੱਚ ਸੀ, ਉਸਦੇ ਪੂਰੇ ਵਜੂਦ ਵਿੱਚ ਸੀ। ਗੱਲ ਨੂੰ ਵਿਸਥਾਰ ਦਿੰਦਿਆਂ ਉਹਨਾਂ ਕਿਹਾ, ਅੰਮ੍ਰਿਤਾ ਦੇ ਮਿਹਨਤੀ ਹੱਥਾਂ ਦੀਆਂ ਲਕੀਰਾਂ ਵਿੱਚ, ਦਿਲ ਵਿੱਚ, ਉਸਦੇ ਦੁੱਖ-ਸੁੱਖ ਵਿੱਚ ਉਹਦੀ ਪ੍ਰਾਪਤੀ, ਉਹਦਾ ਹਾਸਲ ਗੰਗੋਤਰੀ ਦੇ ਅਥਾਹ ਪਾਣੀ 'ਚੋਂ ਫੁੱਟੇ ਝਰਨੇ ਵਾਂਗ ਹੈ। ਗੰਗੋਤਰੀ ਵਿੱਚੋਂ ਨਿਕਲੀ ਗੰਗਾ ਦੀ ਰਵਾਨੀ ਵਰਗੇ ਲਹਿਜੇ ਵਿੱਚ ਉਹ ਕਹਿੰਦੇ ਗਏ, ਅੰਮ੍ਰਿਤਾ ਹੀਰ ਵੀ ਹੈ ਤੇ ਫ਼ਕੀਰ ਵੀ। ਤਖ਼ਤ ਹਜ਼ਾਰਾ ਉਹਦਾ ਧਰਮ ਹੈ ਤੇ ਪਿਆਰ ਉਸਦੀ ਜ਼ਿੰਦਗੀ। ਜਾਤ ਦੀ ਭਿਕਸ਼ੂ ਤੇ ਮਿਜ਼ਾਜ ਦੀ ਅਮੀਰ। ਉਹ ਇੱਕ ਹੱਥ ਨਾਲ ਕਮਾਉਂਦੀ ਹੈ ਤੇ ਦੋਹਾਂ ਹੱਥਾਂ ਨਾਲ ਵੰਡਦੀ ਹੈ। ਇਮਰੋਜ਼ ਅਤੇ ਅੰਮ੍ਰਿਤਾ ਦਾ ਸੁਭਾਅ ਅਤੇ ਪਸੰਦ ਮਿਲਦੀ-ਜੁਲਦੀ ਸੀ ਤੇ ਅਲੱਗ ਵੀ ਸੀ। ਉਹ ਦੋਵੇਂ ਅੱਡ-ਅੱਡ ਕਮਰਿਆਂ ਵਿੱਚ ਰਹਿੰਦੇ ਸਨ। ਅੰਮ੍ਰਿਤਾ ਬਹੁਤ ਸਵੇਰੇ-ਸਵੇਰੇ ਕੰਮ ਕਰਨਾ ਪਸੰਦ ਕਰਦੇ ਸਨ ਤੇ ਉਦੋਂ ਇਮਰੋਜ਼ ਸੁੱਤੇ ਹੁੰਦੇ ਸਨ। ਇਮਰੋਜ਼ ਉਦੋਂ ਕੰਮ ਕਰਦੇ ਸਨ ਜਦੋਂ ਅੰਮ੍ਰਿਤਾ ਸੁੱਤੇ ਹੁੰਦੇ ਸਨ। ਦੋਹਾਂ ਦੇ ਜੀਵਨ ਦਾ ਨਿਤਨੇਮ ਵੱਖਰਾ-ਵੱਖਰਾ ਸੀ, ਪਰ ਉਹਨਾਂ ਦੇ ਸੁਭਾਅ ਇੱਕੋ ਜਿਹੇ ਸਨ। ਦੋਵੇਂ ਹੀ ਲੋਕਾਂ ਨਾਲ ਜ਼ਿਆਦਾ ਮਿਲਣਾ-ਜੁਲਣਾ ਪਸੰਦ ਨਹੀਂ ਸਨ ਕਰਦੇ। ਨਾ ਉਹ ਪਾਰਟੀਆਂ ਵਿੱਚ ਜਾਂਦੇ ਸਨ ਤੇ ਨਾ ਹੀ ਆਪਣੇ ਘਰ ਵਿੱਚ ਪਾਰਟੀਆਂ ਕਰਦੇ ਸਨ। ਦੋਵੇਂ ਖੁਦ ਨਾਲ ਹੀ ਵਕਤ ਬਿਤਾਉਣਾ ਪਸੰਦ ਕਰਦੇ ਸਨ, ਵੱਖਰੇ-ਵੱਖਰੇ, ਇਕੱਲੇ, ਆਪਣੇ ਨਾਲ। ਅੰਮ੍ਰਿਤਾ ਆਪਣੇ ਲੇਖਣ ਵਿੱਚ ਅਤੇ ਇਮਰੋਜ਼ ਆਪਣੇ ਚਿੱਤਰਾਂ ਵਿੱਚ। ਦੋਹਾਂ ਦੇ ਕਮਰਿਆਂ ਦੇ ਬੂਹੇ ਖੁੱਲ੍ਹੇ ਰਹਿੰਦੇ ਸਨ ਤਾਂ ਕਿ ਇੱਕ ਦੂਸਰੇ ਦੀ ਖੁਸ਼ਬੂ ਆਉਂਦੀ ਰਹੇ, ਪਰ ਇੱਕ ਦੂਜੇ ਦੇ ਕੰਮ ਵਿੱਚ ਕਿਸੇ ਦੀ ਦਖ਼ਲ-ਅੰਦਾਜ਼ੀ ਨਾ ਹੋਵੇ। ਜੇ ਅੰਮ੍ਰਿਤਾ ਲਿਖ ਰਹੇ ਹੁੰਦੇ ਤਾਂ ਇਮਰੋਜ਼ ਉਹਨਾਂ ਦੀ ਇਕਾਂਤ ਦਾ ਖ਼ਿਆਲ ਰੱਖਦੇ ਅਤੇ ਘਰ ਦੇ ਕੰਮਾਂ ਨੂੰ ਵੀ ਸੰਭਾਲ ਲੈਂਦੇ ਸਨ ਅਤੇ ਕਈ ਵਾਰ ਦੱਬੇ ਪੈਰ ਜਾ ਕੇ ਉਹਨਾਂ ਦੀ ਮੇਜ਼ ਉੱਤੇ ਚਾਹ ਦਾ ਪਿਆਲਾ ਵੀ ਰੱਖ ਆਉਂਦੇ ਸਨ। ਅੰਮ੍ਰਿਤਾ ਆਪਣੇ ਬਿਸਤਰੇ ਉੱਤੇ ਬੈਠ ਕੇ ਲਿਖਦੇ ਸਨ। ਜੇ ਅੰਮ੍ਰਿਤਾ ਦੇ ਬੱਚੇ ਉਹਨਾਂ ਤੋਂ ਕੁਝ ਮੰਗਦੇ ਤਾਂ ਲਿਖਣਾ ਉਹਨਾਂ ਲਈ ਬਾਅਦ ਦੀ ਸ਼ੈਅ ਹੋ ਜਾਂਦੀ ਸੀ। ਉਹ ਆਪਣੀ ਕਵਿਤਾ ਜਾਂ ਕਹਾਣੀ ਉੱਥੇ ਹੀ ਹੋਲਡ ਉੱਤੇ ਛੱਡ ਕੇ ਬੱਚਿਆਂ ਲਈ ਖਾਣਾ ਬਣਾਉਂਦੇ, ਉਹਨਾਂ ਨੂੰ ਪਿਆਰ ਨਾਲ ਖਵਾਉਂਦੇ ਤੇ ਫਿਰ ਆਪਣੀ ਕਵਿਤਾ ਜਾਂ ਕਹਾਣੀ ਕੋਲ ਚਲੇ ਜਾਂਦੇ। ਮੈਨੂੰ ਯਾਦ ਹੈ, ਉਹਨਾਂ ਇੱਕ ਵਾਰ ਕਿਹਾ ਸੀ ਕਿ ਸਫ਼ਾਈ, ਕਢਾਈ, ਬੁਣਾਈ ਤੇ ਖਾਣਾ ਬਣਾਉਣਾ ਸਾਰੇ ਰਚਨਾਤਮਕ ਕੰਮ ਹਨ। ਅੰਮ੍ਰਿਤਾ ਕਵਿਤਾਵਾਂ ਬਣਾਉਂਦੇ ਨਹੀਂ, ਉਹ ਕੇਵਲ ਆਪਣੇ ਜਜ਼ਬੇ ਦੇ ਬਲਬੂਤੇ ਕਵਿਤਾ ਕਾਗਜ਼ ਉੱਤੇ ਉਤਾਰ ਦਿੰਦੇ ਹਨ। ਇੱਕ ਵਾਰ ਲਿਖਣ ਤੋਂ ਬਾਅਦ ਨਾ ਤਾਂ ਕਵਿਤਾ ਦੀ ਕਾਟ-ਛਾਂਟ ਕਰਦੇ ਹਨ ਅਤੇ ਨਾ ਹੀ ਕੁਝ ਬਦਲਦੇ ਦੁਹਰਾਉਂਦੇ ਹਨ। ਜੋ ਜ਼ਿਹਨ ਵਿੱਚ ਆਉਂਦਾ ਹੈ, ਜਿਉਂ ਦਾ ਤਿਉਂ ਕਾਗਜ਼ ਉੱਤੇ ਉਤਾਰ ਦਿੰਦੇ ਹਨ। ਇਮਰੋਜ਼ ਨੂੰ ਟਾਈਮਪੀਸ ਇਕੱਠਾ ਕਰਨ ਦਾ ਸ਼ੌਕ ਹੈ। ਉਹ ਘੜੀਆਂ ਦੇ ਡਾਇਲ ਬਦਲ ਦਿੰਦੇ ਹਨ ਅਤੇ ਨੰਬਰਾਂ ਦੀ ਥਾਂ ਉਹਦੇ ਉੱਤੇ ਸ਼ਾਇਰਾਂ ਦਾ ਕਲਾਮ ਲਿਖ ਦਿੰਦੇ ਹਨ ਤੇ ਜਾਂ ਫਿਰ ਨੰਬਰਾਂ ਨੂੰ ਕਿਨਾਰੇ ਲਾ ਕੇ ਬਾਕੀ ਥਾਂ ਉੱਤੇ ਕਿਸੇ ਸ਼ਾਇਰ ਦੀ ਤਸਵੀਰ ਬਣਾ ਦਿੰਦੇ ਹਨ ਜਾਂ ਫਿਰ ਸ਼ੇਅਰ ਲਿਖ ਦਿੰਦੇ ਹਨ।
ਭਗਵਾਨ ਕ੍ਰਿਸ਼ਨ ਦੀ ਸ਼ੀਸ਼ੇ ਦੀ ਬਣੀ ਮੂਰਤੀ, ਸ਼੍ਰੀ ਗਣੇਸ਼ ਜੀ ਦੀ ਪੱਥਰ ਤੋਂ ਘੜੀ ਮੂਰਤੀ, ਚੰਦਨ ਦੀ ਲੱਕੜੀ ਉੱਤੇ ਉੱਭਰਿਆ ਗੌਤਮ ਬੁੱਧ ਦਾ ਚਿੱਤਰ। ਅੰਮ੍ਰਿਤਾ ਨੂੰ ਇਸ ਤਰ੍ਹਾਂ ਦੀਆਂ ਛੋਟੀਆਂ-ਵੱਡੀਆਂ ਅੱਡ-ਅੱਡ ਧਾਤੂਆਂ ਆਦਿ ਨਾਲ ਬਣੀਆਂ ਕਲਾ-ਕ੍ਰਿਤੀਆਂ ਇਕੱਠੇ ਕਰਨ ਦਾ ਸ਼ੌਕ ਹੈ। ਉਹ ਉਹਨਾਂ ਦੀ ਪੂਜਾ ਨਹੀਂ ਕਰਦੇ, ਉਹਨਾਂ ਨੂੰ ਪਿਆਰ ਕਰਦੇ ਹਨ। ਇਮਰੋਜ਼ ਨੇ ਭਗਵਾਨ ਗਣੇਸ਼ ਦੀ ਇੱਕ ਪੇਂਟਿੰਗ ਬਣਾਈ ਜਿਸ ਵਿੱਚ ਉਹ ਬੰਸਰੀ ਵਜਾ ਰਹੇ ਹਨ। ਇਹ ਪੇਂਟਿੰਗ ਅੰਮ੍ਰਿਤਾ ਜੀ ਦੀ ਇੱਕ ਕਿਤਾਬ ਵਿੱਚ ਛਪੀ ਹੈ। ਲਖਨਊ ਦੇ ਕੁਝ ਮੰਦਰਾਂ ਦੇ ਅਧਿਕਾਰੀਆਂ ਨੇ ਵੇਖੀ ਤਾਂ ਉਹ ਤਸਵੀਰ ਵੱਡੀ ਕਰਵਾ ਕੇ ਅਨੇਕ ਮੰਦਰਾਂ ਵਿੱਚ ਲਗਵਾ ਦਿੱਤੀ। ਇਹ ਜਾਣ ਕੇ ਅੰਮ੍ਰਿਤਾ ਬਹੁਤ ਖੁਸ਼ ਹੋਏ ਤੇ ਬੋਲੇ, "ਕਲਾਕਾਰ ਆਪਣੀਆਂ ਕਲਾ-ਕ੍ਰਿਤੀਆਂ ਦੀ ਨੁਮਾਇਸ਼ ਐਵੇਂ ਫਜ਼ੂਲ ਹੀ ਕਰਦੇ ਹਨ, ਅਸਲੀ ਨੁਮਾਇਸ਼ ਤਾਂ ਉਹ ਹੁੰਦੀ ਹੈ ਜਿਹੜੀ ਲੋਕ ਖੁਦ ਲਾਉਣ।" ਉਹ ਇਮਰੋਜ਼ ਨੂੰ ਕਹਿੰਦੇ ਸਨ, "ਤੂੰ ਹਮੇਸ਼ਾ ਇੱਕ ਲੋਕ-ਗੀਤ ਬਣਨਾ ਚਾਹੁੰਦਾ ਸੈਂ, ਲੋਕਾਂ ਨੂੰ ਤੇਰਾ ਨਾਮ ਵੀ ਨਹੀਂ ਸੀ ਪਤਾ, ਫਿਰ ਵੀ ਉਹਨਾਂ ਤੇਰੀ ਪੇਂਟਿੰਗ ਭਗਵਾਨ ਦੇ ਮੰਦਰਾਂ ਵਿੱਚ ਪਹੁੰਚਾ ਦਿੱਤੀ।" ਇਮਰੋਜ਼ ਨੇ ਇੱਕ ਪੇਂਟਿੰਗ ਬਾਹੂ ਦਾ ਪੈਰ ਬਣਾਈ ਸੀ, ਜਿਸ ਨੂੰ ਅੰਮ੍ਰਿਤਾ ਦੀ ਦੋਸਤ ਸ਼ਕੀਲਾ ਲਾਹੌਰ ਲੈ ਗਈ, ਪਰ ਜਦੋਂ ਬਾਹੂ ਦੇ ਮਜ਼ਾਰ ਦੇ ਲੋਕਾਂ ਨੂੰ ਪਤਾ ਲੱਗਾ ਤਾਂ ਉਹ ਉਹਨੂੰ ਮਜ਼ਾਰ ਦੀ ਦੀਵਾਰ ਉੱਤੇ ਸਜਾਉਣ ਲਈ ਮੁਲਤਾਨ ਲੈ ਗਏ। ਇਸੇ ਤਰ੍ਹਾਂ ਜਦੋਂ ਕੋਈ ਦੋਸਤ ਬੁੱਲ੍ਹੇ ਸ਼ਾਹ ਦੀ ਇੱਕ ਪੇਂਟਿੰਗ ਲਾਹੌਰ ਲੈ ਗਿਆ ਤਾਂ ਉਹ ਵੀ ਬੁੱਲ੍ਹੇ ਸ਼ਾਹ ਦੇ ਮਜ਼ਾਰ ਉੱਤੇ ਪਹੁੰਚ ਗਈ। ਅੰਮ੍ਰਿਤਾ ਤੇ ਇਮਰੋਜ਼ ਦੋਹਾਂ ਦੀ ਆਪਣੀ ਵੱਖਰੀ ਸ਼ਖ਼ਸੀਅਤ ਹੈ। ਕੀ ਇਸੇ ਲਈ ਕਹਿੰਦੇ ਨੇ ਕਿ ਵਿਪਰੀਤ ਸਿਰੇ ਇੱਕ ਦੂਸਰੇ ਨੂੰ ਆਪਣੇ ਵੱਲ ਖਿੱਚਦੇ ਨੇ? ਕੀ ਪਿਆਰ ਇਨ੍ਹਾਂ ਹੀ ਦੋ ਵਿਪਰੀਤਾਂ ਦੇ ਵਿੱਚ ਵਾਲੀ ਖਿੱਚ ਹੈ? ਮਰਦ ਨੇ ਔਰਤ ਦੇ ਨਾਲ ਸਿਰਫ਼ ਸੌਣਾ ਸਿੱਖਿਆ ਹੈ, ਜਾਗਣਾ ਨਹੀਂ। ਨਾਗਮਣੀ ਰਸਾਲੇ ਦੇ ਇੱਕ ਪਾਠਕ ਨੇ ਜਦੋਂ ਇਮਰੋਜ਼ ਨੂੰ ਇਹ ਸਵਾਲ ਪੁੱਛਿਆ ਕਿ ਮਰਦ ਅਤੇ ਔਰਤ ਵਿਚਲਾ ਰਿਸ਼ਤਾ ਇੰਨਾ ਉਲਝਿਆ ਹੋਇਆ ਕਿਉਂ ਹੈ, ਉਦੋਂ ਉਹਨਾਂ ਨੇ ਉਪਰੋਕਤ ਜਵਾਬ ਦਿੱਤਾ ਸੀ। ਇਮਰੋਜ਼ ਪੰਜਾਬ ਦੇ ਇੱਕ ਪਿੰਡ ਵਿੱਚ ਪੈਦਾ ਹੋਏ ਤੇ ਉੱਥੇ ਹੀ ਉਹਨਾਂ ਦਾ ਪਾਲਣ-ਪੋਸ਼ਣ ਹੋਇਆ। ਉਹ ਕਹਿੰਦੇ ਹਨ, ਪਿਆਰ ਪ੍ਰੇਮਿਕਾ ਦੀ ਜ਼ਮੀਨ ਵਿੱਚ ਜੜ੍ਹ ਫੜਨ ਅਤੇ ਉੱਥੇ ਹੀ ਵਧਣ-ਫੁੱਲਣ ਦਾ ਨਾਂ ਹੈ। ਕਿਸੇ ਹੋਰ ਪ੍ਰਸੰਗ ਵਿੱਚ ਉਹਨਾਂ ਨੇ ਕਿਹਾ, ਜ਼ਿਆਦਾਤਰ ਲੋਕ ਪਿਆਰ ਕਾਰਨ ਪੈਦਾ ਨਹੀਂ ਹੁੰਦੇ, ਉਹ ਪੈਦਾ ਹੁੰਦੇ ਹਨ ਉਪਰਾਮਤਾ, ਲਾਲਸਾ, ਕਾਮ, ਕ੍ਰੋਧ, ਸਾੜਾ ਅਤੇ ਨਫ਼ਰਤ ਦੇ ਕਾਰਨ। ਪਿਆਰ ਕਰਨ ਲਈ ਸਾਨੂੰ ਪਿਆਰ ਕਾਰਨ ਹੀ ਪੈਦਾ ਹੋਣਾ ਪਵੇਗਾ। ਅੰਮ੍ਰਿਤਾ ਜਿੱਥੇ ਵੀ ਜਾਂਦੇ ਸਨ, ਉਹਨਾਂ ਨੂੰ ਇਮਰੋਜ਼ ਲੈ ਕੇ ਜਾਂਦੇ ਸਨ। ਜੇ ਇਮਰੋਜ਼ ਨੂੰ ਬੁਲਾਇਆ ਗਿਆ ਹੁੰਦਾ ਤਾਂ ਉਹ ਵੀ ਨਾਲ ਚਲੇ ਜਾਂਦੇ ਜਾਂ ਫਿਰ ਬਾਹਰ ਉਡੀਕ ਕਰ ਲੈਂਦੇ ਸਨ, ਲਾਨ ਵਿੱਚ ਜਾਂ ਪਾਰਕਿੰਗ ਵਿੱਚ। ਉਹ ਆਪਣਾ ਵਕਤ ਕੋਈ ਕਿਤਾਬ ਪੜ੍ਹ ਕੇ ਟਪਾਉਂਦੇ। ਜੇ ਅੰਮ੍ਰਿਤਾ ਖਾਣੇ ਦੇ ਨਿਯੋਤੇ ਉੱਤੇ ਗਏ ਹੁੰਦੇ ਤਾਂ ਇਮਰੋਜ਼ ਆਪਣਾ ਟਿਫ਼ਨ ਬਾਹਰ ਲਾਨ ਵਿੱਚ ਜਾਂ ਕਾਰ ਵਿੱਚ ਬੈਠ ਕੇ ਖਾ ਲੈਂਦੇ। ਇਸ ਤਰ੍ਹਾਂ ਕਰਦਿਆਂ ਮੈਨੂੰ ਕੋਈ ਔਖ ਜਾਂ ਕਲੇਸ਼ ਨਹੀਂ ਹੋਇਆ, ਉਹ ਬੜੇ ਸਹਿਜ ਸੁਭਾਅ ਦੱਸਦੇ ਨੇ। ਜਦੋਂ ਅਸੀਂ ਕਿਸੇ ਨੂੰ ਪਿਆਰ ਕਰਦੇ ਹਾਂ ਤਾਂ ਸਾਡੀ ਹਉਮੈ ਮੁੱਕ ਜਾਂਦੀ ਹੈ। ਫਿਰ ਹਉਮੈ ਤੁਹਾਡੀ ਪ੍ਰੇਮਿਕਾ ਤੇ ਤੁਹਾਡੇ ਵਿਚਕਾਰ ਨਹੀਂ ਆ ਸਕਦੀ।
ਪ੍ਰੇਮ ਗਲੀ ਅਤੇ ਸੰਕਰੀ, ਜਾਮੇ ਦੋ ਨਾ ਸਮਾਏ। ਇਹ ਕਹਾਵਤ ਮੈਂ ਸੁਣੀ ਹੋਈ ਸੀ, ਪਰ ਇੱਥੇ ਤਾਂ ਮੈਂ ਇਸ ਕਹਾਵਤ ਨੂੰ ਜੀਵਤ ਵੇਖ ਰਹੀ ਸਾਂ। ਇੱਕ ਦਿਨ ਫਿਰ ਕਿਸੇ ਪ੍ਰਸੰਗ ਵਿੱਚ ਇਮਰੋਜ਼ ਨੇ ਕਿਹਾ, "ਜਿਸ ਦਿਨ ਦਾ ਮੈਂ ਅੰਮ੍ਰਿਤਾ ਨੂੰ ਮਿਲਿਆ ਹਾਂ, ਮੇਰੇ ਅੰਦਰਲਾ ਗੁੱਸਾ ਇੱਕਦਮ ਮੁੱਕ ਗਿਆ ਹੈ। ਮੈਂ ਨਹੀਂ ਜਾਣਦਾ ਇਹ ਕਿਸ ਤਰ੍ਹਾਂ ਹੋਇਆ। ਸ਼ਾਇਦ ਪਿਆਰ ਦੀ ਭਾਵਨਾ ਇੰਨੀ ਪ੍ਰਬਲ ਹੁੰਦੀ ਹੈ ਤੇ ਉਹ ਸਾਨੂੰ ਅੰਦਰੋਂ ਇੰਨਾ ਭਰ ਦਿੰਦੀ ਹੈ ਕਿ ਨਫ਼ਰਤ, ਕ੍ਰੋਧ ਤੇ ਸਾਡੇ ਵਰਗੇ ਨਕਾਰਾਤਮਕ ਭਾਵਾਂ ਲਈ ਕੋਈ ਥਾਂ ਹੀ ਨਹੀਂ ਰਹਿ ਜਾਂਦੀ। ਵੈਸੇ ਹੀ ਜਿਵੇਂ ਰੌਸ਼ਨੀ ਵਿੱਚ ਹਨੇਰਾ ਟਿਕ ਹੀ ਨਹੀਂ ਸਕਦਾ। ਜਦੋਂ ਪਿਆਰ ਪ੍ਰਸੰਨਤਾ, ਸ਼ਾਂਤੀ ਅਤੇ ਆਨੰਦ ਨਾਲ ਭਰ ਦਿੰਦਾ ਹੈ ਤਾਂ ਅਸੀਂ ਕਿਸੇ ਦੇ ਨਾਲ ਵੀ ਬੁਰਾ ਵਿਹਾਰ ਨਹੀਂ ਕਰ ਸਕਦੇ, ਕਿਉਂਕਿ ਬੁਰਾਈ ਤਾਂ ਸਾਡੇ ਅੰਦਰ ਬਚਦੀ ਹੀ ਨਹੀਂ। ਇਸ ਫ਼ਲਸਫ਼ੇ ਨੂੰ ਹੋਰ ਸਮਝਾਉਣ ਲਈ ਉਹਨਾਂ ਕਿਹਾ, "ਕੀ ਤੂੰ ਰਾਬੀਆ ਬਸਰੀ ਦੇ ਬਾਰੇ ਜਾਣਦੀ ਏਂ? ਰਾਬੀਆ ਬਸਰੀ ਇੱਕ ਸਾਧਵੀ ਸੀ। ਉਹਨੇ ਆਪਣੀ ਕੁਰਾਨ ਦੀ ਪ੍ਰਤੀ 'ਚੋਂ ਸ਼ੈਤਾਨ ਨੂੰ ਨਫ਼ਰਤ ਕਰੋ ਸ਼ਬਦ ਹੀ ਮਿਟਾ ਦਿੰਦੇ ਸਨ। ਜਦੋਂ ਉਸ ਨੂੰ ਇਸ ਤਰ੍ਹਾਂ ਕਰਨ ਦਾ ਕਾਰਨ ਪੁੱਛਿਆ ਗਿਆ ਤਾਂ ਉਹਨੇ ਦੱਸਿਆ, ਮੇਰੇ ਦਿਲ ਵਿੱਚ ਨਫ਼ਰਤ ਹੈ ਹੀ ਨਹੀਂ, ਇਸ ਲਈ ਮੈਨੂੰ ਸ਼ੈਤਾਨ ਵਿਖਾਈ ਹੀ ਨਹੀਂ ਦਿੰਦਾ। ਮਹਾਤਮਾ ਬੁੱਧ ਦੇ ਆਲੇਖ ਪੜ੍ਹਨ ਨਾਲ ਹੀ ਕੋਈ ਬੁੱਧ ਨਹੀਂ ਬਣ ਜਾਂਦਾ ਅਤੇ ਨਾ ਹੀ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਅੱਗੇ ਸਿਰ ਝੁਕਾਉਣ ਨਾਲ ਕੋਈ ਭਗਵਾਨ ਸ਼੍ਰੀ ਕ੍ਰਿਸ਼ਨ ਬਣ ਜਾਂਦਾ ਹੈ। ਕੇਵਲ ਝੁਕਣ ਖਾਤਰ ਝੁਕਣ ਨਾਲ ਅਸੀਂ ਹੋਰ ਨੀਵੇਂ ਹੋ ਜਾਂਦੇ ਹਾਂ। ਸਾਨੂੰ ਆਪਣੇ ਅੰਦਰ ਬੁੱਧ ਅਤੇ ਕ੍ਰਿਸ਼ਨ ਨੂੰ ਜਗਾਉਣਾ ਪਵੇਗਾ। ਜੇ ਉਹ ਜਗ ਪੈਂਦੇ ਹਨ ਤਾਂ ਫਿਰ ਸ਼ੈਤਾਨ ਕਿੱਥੇ ਰਹਿ ਜਾਂਦਾ ਹੈ। ਉਸ ਦਿਨ ਮੈਂ ਪਿਆਰ ਕਰਨ ਵਾਲੇ ਮਨੁੱਖ ਦੇ ਨੁਕਤਾ ਨਿਗਾਹ ਤੋਂ ਪਿਆਰ ਦਾ ਇੱਕ ਹੋਰ ਪੱਖ ਜਾਣਿਆ। ਅੰਗਰੇਜ਼ੀ ਵਿੱਚ Amrita pritam ਜੀ ਦੀ ਜੀਵਨੀ ਮੈਕਮਿਲਨ ਪਬਲਿਸ਼ਰਜ਼ ਨੇ ਛਾਪੀ ਸੀ। ਉਸ ਦੇ ਰਿਲੀਜ਼ ਲਈ ਇੱਕ ਇਕੱਠ ਹੋਇਆ ਸੀ। ਪ੍ਰਕਾਸ਼ਕ ਨੇ ਮੈਨੂੰ ਜ਼ੋਰ ਦੇ ਕੇ ਕਿਹਾ ਕਿ ਮੈਂ ਅੰਮ੍ਰਿਤਾ ਨੂੰ ਲੈ ਕੇ ਉੱਥੇ ਪਹੁੰਚਾਂ। ਅੰਮ੍ਰਿਤਾ ਨੇ ਇਹ ਕਹਿ ਕੇ ਨਾਂਹ ਕਰ ਦਿੱਤੀ ਕਿ ਉਹਨਾਂ ਦੀ ਤਬੀਅਤ ਠੀਕ ਨਹੀਂ ਸੀ। ਪ੍ਰਕਾਸ਼ਕ ਦੇ ਫ਼ੋਨ ਘੜੀ-ਮੁੜੀ ਆ ਰਹੇ ਸਨ। ਮੈਂ ਅੰਮ੍ਰਿਤਾ ਜੀ ਨੂੰ ਮੁੜ ਕਿਹਾ, ਜਾਣ 'ਤੇ ਜ਼ੋਰ ਦਿੱਤਾ, ਜਾਣ ਲਈ ਉਤਸ਼ਾਹਿਤ ਵੀ ਕੀਤਾ, ਪਰ ਉਹ ਨਹੀਂ ਮੰਨੇ। ਆਖ਼ਰ ਮੈਂ ਉਹਨਾਂ ਨੂੰ ਬਾਲਾਂ ਵਾਂਗ ਫੁਸਲਾਇਆ, ਮਿੱਠੀਆਂ-ਮਿੱਠੀਆਂ ਗੱਲਾਂ ਕੀਤੀਆਂ, ਥੋੜ੍ਹੀ ਜਿਹੀ ਖੁਸ਼ਾਮਦ ਵੀ ਕੀਤੀ ਤੇ ਫਿਰ ਆਪਣੀ ਸਹੁੰ ਦੇ ਦਿੱਤੀ ਤਾਂ ਉਹ ਮੰਨ ਗਏ ਅਤੇ ਨਾਲ ਜਾਣ ਦੀ ਹਾਮੀ ਭਰ ਦਿੱਤੀ। ਪਰ ਉਹਨਾਂ ਇੱਕ ਸ਼ਰਤ ਵੀ ਨਾਲ ਰੱਖ ਦਿੱਤੀ ਕਿ ਸਮਾਗਮ ਵਿੱਚ ਉਹਨਾਂ ਨੂੰ ਮੈਂ ਹੀ ਲੈ ਕੇ ਜਾਵਾਂਗੀ। ਮੈਂ ਇਹ ਸ਼ਰਤ ਖੁਸ਼ੀ ਨਾਲ ਮੰਨ ਗਈ। ਮੇਰੇ ਪਤੀ ਤ੍ਰਿਲੋਕ, ਜਿਨ੍ਹਾਂ ਨੂੰ ਉਹ ਬਹੁਤ ਪਸੰਦ ਕਰਦੇ ਸਨ, ਸਾਨੂੰ ਸਭ ਨੂੰ ਖੁਦ ਡਰਾਈਵ ਕਰਕੇ ਲੈ ਗਏ। ਚਿੱਟਾ ਸਲਵਾਰ ਕੁੜਤਾ ਪਾਈ Amrita Imroz ਦਾ ਹੱਥ ਫੜ ਕੇ ਨਿੱਕੇ-ਨਿੱਕੇ ਕਦਮ ਪੁੱਟਦੇ ਸਮਾਗਮ ਵਾਲੇ ਹਾਲ ਵਿੱਚ ਪਹੁੰਚੇ। ਸਮਾਗਮ ਦੇ ਦੌਰਾਨ ਕਪਿਲਾ ਵਾਤਸਾਇਨ ਨੇ ਅੰਮ੍ਰਿਤਾ ਨੂੰ ਭਾਰਤ ਦੀ ਵੰਡ ਉੱਤੇ ਲਿਖੀ ਆਪਣੀ ਮਸ਼ਹੂਰ ਕਵਿਤਾ ਅੱਜ ਆਖਾਂ ਵਾਰਸ ਸ਼ਾਹ ਨੂੰ ਸੁਣਾਉਣ ਲਈ ਕਿਹਾ। ਉਹਨਾਂ ਕਵਿਤਾ ਸੁਣਾਉਣੀ ਸ਼ੁਰੂ ਕੀਤੀ, "ਇੱਕ ਰੋਈ ਸੀ ਧੀ ਪੰਜਾਬ ਦੀ।" ਸਰੋਤਿਆਂ ਵਿੱਚ ਚੁੱਪ ਪਸਰ ਗਈ। ਚੌਗਿਰਦਾ ਸੰਨਾਟੇ ਨਾਲ ਭਰ ਗਿਆ। ਸਾਰੇ ਅਸਲੋਂ ਖਾਮੋਸ਼ ਸਨ। ਹਰ ਸ਼ਬਦ ਅਤੇ ਪੰਕਤੀ ਨਾਲ ਅੰਮ੍ਰਿਤਾ ਦੀ ਮਿੱਠੀ ਅਤੇ ਦਿਲ ਨੂੰ ਛੂਹ ਲੈਣ ਵਾਲੀ ਆਵਾਜ਼ ਗੂੰਜ ਰਹੀ ਸੀ। ਇੱਕ ਨਵੇਂ ਜਜ਼ਬੇ ਦੇ ਨਾਲ ਤਰਲ ਜਿਹੇ ਜਜ਼ਬਾਤ ਨਾਲ ਭਿੱਜੀ ਹੋਈ ਉਹ ਆਵਾਜ਼ ਇੱਕ ਵਾਰ ਫਿਰ ਸਾਰਿਆਂ ਨੂੰ ਵੰਡ ਦੇ ਉਹਨਾਂ ਦਿਨਾਂ ਦੇ ਦਰਦ ਅਤੇ ਦੁਖਾਂਤ ਦੇ ਐਨ ਵਿੱਚ ਲੈ ਗਈ ਸੀ। ਇਸ ਤਰ੍ਹਾਂ ਜਾਪਿਆ ਜਿਵੇਂ ਇਸ ਖਾਮੋਸ਼ ਰਹਿਣ ਵਾਲੀ ਨਾਜ਼ੁਕ ਜਿਹੀ ਅੰਮ੍ਰਿਤਾ ਦੇ ਦਿਲ ਵਿੱਚ ਹੁਣ ਤੱਕ ਵੀ ਇੱਕ ਜਵਾਲਾਮੁਖੀ ਧੁਖ ਰਿਹਾ ਸੀ, ਜਿਵੇਂ ਉਸ ਵਿੱਚ ਵਕਤ ਨੂੰ ਵੰਗਾਰਨ ਤੇ ਇਤਿਹਾਸ ਦੇ ਕੌੜੇ ਸੱਚ ਨੂੰ ਪੇਸ਼ ਕਰਨ ਦੀ ਤਾਕਤ ਹਾਲੇ ਵੀ ਸੀ। ਜਿੱਥੇ ਲੋਕਾਂ ਨੇ ਉਹਨਾਂ ਨੂੰ ਸਿਰ ਅੱਖਾਂ ਉੱਤੇ ਬਿਠਾਇਆ ਸੀ, ਉੱਥੇ ਉਹਨਾਂ ਲਈ ਬੁਰੇ ਸ਼ਬਦਾਂ ਦੀ ਵਰਤੋਂ ਵੀ ਕੀਤੀ ਸੀ, ਪਰ ਉਹਨਾਂ ਨੂੰ ਨਜ਼ਰਅੰਦਾਜ਼ ਕਦੀ ਨਹੀਂ ਸੀ ਕੀਤਾ। ਉਹਨਾਂ ਨੂੰ ਪੰਜਾਬ ਦੀ ਆਵਾਜ਼ ਕਿਹਾ ਗਿਆ ਸੀ, ਫਿਰ ਵੀ ਉਹਨਾਂ ਨੂੰ ਪੰਜਾਬ ਛੱਡਣਾ ਪਿਆ। ਇਹ ਕਿਹੋ ਜਿਹਾ ਵਿਅੰਗ ਸੀ? ਲੋਕਾਂ ਦੀ ਨਜ਼ਰ ਵਿੱਚ ਕਿੰਤੂ-ਪਰੰਤੂ ਵਾਲੀਆਂ ਕਈ ਗੱਲਾਂ ਸਨ, ਕੁਝ ਸੱਚੀਆਂ ਤੇ ਕੁਝ ਮਨਘੜਤ। ਅੰਮ੍ਰਿਤਾ ਨੇ ਸਿੱਖ ਪਰਿਵਾਰ ਵਿੱਚ ਜਨਮ ਲਿਆ ਸੀ, ਪਰ ਉਹ ਵਾਲ ਕਟਵਾ ਕੇ ਨਿੱਕੇ-ਨਿੱਕੇ ਰੱਖਦੇ ਸਨ, ਸਿਗਰਟ ਪੀਂਦੇ ਸਨ, ਕਦੀ-ਕਦੀ ਡਰਿੰਕ ਵੀ ਲੈ ਲੈਂਦੇ ਸਨ। ਪਰ ਸ਼ਾਇਦ ਸਭ ਤੋਂ ਵੱਡੀ ਗੱਲ ਇਹ ਸੀ ਕਿ ਉਹ ਇੱਕ ਇਹੋ ਜਿਹੇ ਆਦਮੀ ਨਾਲ ਰਹਿੰਦੇ ਸਨ ਜੋ ਉਹਨਾਂ ਨਾਲੋਂ ਉਮਰੋਂ ਬਹੁਤ ਨਿੱਕਾ ਸੀ, ਜਿਹਨੂੰ ਉਹ ਪਿਆਰ ਕਰਦੇ ਸਨ, ਪਰ ਜਿਹਦੇ ਨਾਲ ਉਹਨਾਂ ਵਿਆਹ ਨਹੀਂ ਸੀ ਕੀਤਾ ਹੋਇਆ। ਜਿਨ੍ਹਾਂ ਲੋਕਾਂ ਨਾਲ ਅੰਮ੍ਰਿਤਾ ਦਾ ਕੋਈ ਲੈਣਾ-ਦੇਣਾ ਨਹੀਂ ਸੀ, ਉਹਨਾਂ ਨੇ ਵੀ ਪਤਾ ਨਹੀਂ ਕਿਉਂ ਉਹਨਾਂ ਨੂੰ ਦੁੱਖ ਦਿੱਤਾ ਸੀ। ਅੰਮ੍ਰਿਤਾ ਜੀ ਦੀਆਂ ਕਿਤਾਬਾਂ ਵਿਕਦੀਆਂ ਸਨ ਤੇ ਖੂਬ ਵਿਕਦੀਆਂ ਸਨ। ਪਾਠਕ ਉਹਨਾਂ ਨੂੰ ਪਿਆਰ ਕਰਦੇ ਸਨ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਅੰਮ੍ਰਿਤਾ ਦੇ ਸਮਕਾਲੀ ਉਹਨਾਂ ਦੇ ਸਫਲ ਲੇਖਨ, ਕਹਾਣੀਆਂ, ਕਵਿਤਾਵਾਂ ਅਤੇ ਨਾਵਲਾਂ ਦੇ ਵਿਸ਼ੇ ਅਤੇ ਉਹਨਾਂ ਦੇ ਰਹਿਣ-ਸਹਿਣ ਦੇ ਤੌਰ-ਤਰੀਕਿਆਂ ਨੂੰ ਬਰਦਾਸ਼ਤ ਨਹੀਂ ਸਨ ਕਰ ਰਹੇ। ਪੰਜਾਬ ਦਾ ਕੋਈ ਅਖ਼ਬਾਰ ਜਾਂ ਰਸਾਲਾ ਇਹੋ ਜਿਹਾ ਨਹੀਂ ਹੋਣਾ ਜਿਸ ਵਿੱਚ ਅੰਮ੍ਰਿਤਾ ਦੇ ਰਹਿਣ-ਸਹਿਣ ਜਾਂ ਲੇਖਣੀ ਨੂੰ ਲੈ ਕੇ ਕੋਈ ਵਿਵਾਦੀ ਗੱਲ, ਕੋਈ ਮਿੱਥਿਆ ਆਰੋਪ ਜਾਂ ਨਿੰਦਿਆ ਨਾ ਛਪੀ ਹੋਵੇ। ਉਹਨਾਂ ਦੀਆਂ ਕੁਝ ਕਿਤਾਬਾਂ ਨੂੰ ਤਾਂ ਨਿੰਦਣਯੋਗ ਗਰਦਾਨ ਕੇ ਉਹਨਾਂ ਉੱਤੇ ਰੋਕ ਵੀ ਲਾ ਦਿੱਤੀ ਗਈ ਸੀ। ਉਹਨਾਂ ਦੇ ਖੱਜਲ ਹੋਏ ਨਾਂ ਦੇ ਖ਼ਿਲਾਫ਼ ਬਹੁਤ ਸਾਰੀਆਂ ਆਵਾਜ਼ਾਂ ਉੱਚੀਆਂ ਹੋਈਆਂ, ਪਰ ਇਮਰੋਜ਼ ਨੇ ਹਰ ਵੇਲੇ ਉਹਨਾਂ ਦਾ ਸਾਥ ਦਿੱਤਾ, ਹਰ ਚੰਗੇ-ਮਾੜੇ ਵੇਲੇ ਉਹਨਾਂ ਦਾ ਹੱਥ ਮਜ਼ਬੂਤੀ ਨਾਲ ਫੜੀ ਰੱਖਿਆ ਤੇ ਹਰ ਤੱਤੀ ਵਾ ਤੋਂ ਉਹਨਾਂ ਨੂੰ ਬਚਾਉਂਦੇ ਰਹੇ। ਇਮਰੋਜ਼ ਦੇ ਸਾਥ ਵਿੱਚ ਅੰਮ੍ਰਿਤਾ ਆਪਣੇ ਆਪ ਨੂੰ ਸੁਰੱਖਿਅਤ ਅਤੇ ਸੁਰਖਰੂ ਮਹਿਸੂਸ ਕਰਦੇ ਸਨ, ਸੁਤੰਤਰ ਅਤੇ ਹਾਲਾਤ ਦੀ ਕੈਦ ਤੋਂ ਆਜ਼ਾਦ ਵੀ। ਇਮਰੋਜ਼ ਬਾਰੇ ਉਹ ਲਿਖਦੇ ਹਨ, "ਮੈਂ ਤੇਰੇ ਬਾਰੇ ਪੂਰਨ ਜਾਂ ਸੰਪੂਰਨ ਵਰਗੇ ਸ਼ਬਦਾਂ ਦੀ ਵਰਤੋਂ ਨਹੀਂ ਕਰਾਂਗੀ, ਕਿਉਂਕਿ ਇਹ ਆਪਣੇ ਆਪ ਵਿੱਚ ਠਰੇ-ਠਰੇ ਤੇ ਸਖ਼ਤ ਪ੍ਰਤੀਤ ਹੁੰਦੇ ਹਨ। ਇਹਨਾਂ ਤੋਂ ਮੈਨੂੰ ਕੰਬਣੀ ਛਿੜਦੀ ਹੈ। ਇਹਨਾਂ ਸ਼ਬਦਾਂ ਵਿੱਚੋਂ ਕੁਝ ਵਧਾਇਆ ਜਾਂ ਘਟਾਇਆ ਵੀ ਨਹੀਂ ਜਾ ਸਕਦਾ। ਪਰ ਤੇਰੇ ਸਾਥ ਵਿੱਚ ਤਾਂ ਬਹੁਤ ਸਹਿਜਤਾ ਨਾਲ ਕਹਿ ਸਕਦੀ ਹਾਂ ਕਿ ਮੇਰੇ ਵਜੂਦ ਦਾ ਹਰ ਸਾਹ ਤੇਰੇ ਕਾਰਨ ਹੈ।
ਤੇਰੇ ਵਿੱਚੋਂ ਹੀ ਪੈਦਾ ਹੋਇਆ ਹੈ। ਮੈਂ ਇੱਥੇ ਪਰਦੇਸ ਵਿੱਚ ਬੈਠੀ ਹੋਈ ਤੈਨੂੰ ਇਹ ਲਿਖਦਿਆਂ ਸੋਚ ਰਹੀ ਹਾਂ ਕਿ ਅੱਜ 15 ਅਗਸਤ ਹੈ, ਆਪਣੇ ਦੇਸ਼ ਦਾ ਸੁਤੰਤਰਤਾ ਦਿਵਸ। ਕੀ ਕਿਸੇ ਸ਼ਖ਼ਸੀਅਤ ਦੇ ਨਾਂ ਇਹ ਦਿਨ ਕੀਤਾ ਜਾ ਸਕਦਾ ਹੈ? ਮੈਂ ਤਾਂ ਇਹੀ ਕਹਾਂਗੀ ਕਿ ਤੂੰ ਹੀ ਮੇਰਾ 15 ਅਗਸਤ ਹੈ, ਕਿਉਂਕਿ ਤੇਰੇ ਨਾਲ ਹੀ ਮੁਕਤੀ ਮਿਲੀ ਹੈ ਮੇਰੇ ਮੈਂ ਨੂੰ। ਸ਼ਾਇਦ ਇਮਰੋਜ਼ ਜਾਣਦੇ ਸਨ ਕਿ ਅੰਮ੍ਰਿਤਾ ਨੂੰ ਉਹਨਾਂ ਦੀ ਸਹਾਇਤਾ ਚਾਹੀਦੀ ਸੀ, ਇਸੇ ਲਈ ਉਹ ਇੱਕ ਫੁਹਾਰੇ ਵਾਂਗੂੰ ਪਿਆਰ ਦੀ ਫੁਹਾਰ ਸੁੱਟਦੇ ਰਹਿੰਦੇ ਸਨ ਅਤੇ ਅੰਮ੍ਰਿਤਾ ਉਸ ਵਿੱਚ ਭਿੱਜਣ ਦਾ ਆਨੰਦ ਲੈਂਦੇ ਰਹਿੰਦੇ ਸਨ। ਇਮਰੋਜ਼ ਇੱਕ ਦਿਨ ਦੱਸਣ ਲੱਗ ਪਏ, ਇੱਕ ਵਾਰ ਅਸੀਂ ਕਾਰ ਵਿੱਚ ਮੱਧ ਪ੍ਰਦੇਸ਼ ਵਿੱਚੋਂ ਲੰਘ ਕੇ ਬੰਬਈ ਜਾ ਰਹੇ ਸਾਂ। ਮਹਾਰਾਸ਼ਟਰ ਦੀ ਹੱਦ ਉੱਤੇ ਸਾਨੂੰ ਪੁਲਿਸ ਨੇ ਰੋਕ ਲਿਆ। ਮਹਾਰਾਸ਼ਟਰ ਵਿੱਚ ਉਨ੍ਹੀਂ ਦਿਨੀਂ ਨਸ਼ਾਬੰਦੀ ਸੀ। ਪੁਲਿਸ ਨੇ ਇਹ ਜਾਂਚ ਕਰਨ ਲਈ ਸਾਨੂੰ ਰੋਕਿਆ ਸੀ ਕਿ ਕਿਧਰੇ ਸਾਡੇ ਕੋਲ ਸ਼ਰਾਬ ਵਗੈਰਾ ਤਾਂ ਨਹੀਂ ਹੈ। ਉਹ ਲੱਭਦੇ ਰਹੇ ਪਰ ਉਹਨਾਂ ਨੂੰ ਕੁਝ ਨਹੀਂ ਮਿਲਿਆ। ਪਰ ਉਹ ਇਹ ਵੀ ਨਹੀਂ ਜਾਣ ਸਕੇ ਕਿ ਸਾਨੂੰ ਨਸ਼ਾ ਇੱਕ ਦੂਸਰੇ ਦੇ ਸਾਥ ਕਰਕੇ ਸੀ, ਸ਼ਰਾਬ ਕਾਰਨ ਨਹੀਂ। ਉਹਨਾਂ ਨੂੰ ਕੌਣ ਪੁੱਛਦਾ ਕਿ ਕੀ ਉਹ ਸਾਡਾ ਨਸ਼ਾ ਉਤਾਰ ਸਕਦੇ ਹਨ? ਅੰਮ੍ਰਿਤਾ ਜਦੋਂ ਪੌਦਿਆਂ ਨੂੰ ਪਾਣੀ ਦਿੰਦੇ ਤਾਂ ਮਨੀ ਪਲਾਂਟ ਨੂੰ ਵੇਖ ਕੇ ਕਹਿੰਦੇ, ਵੇਖ ਇਹ ਕਿਸ ਤਰ੍ਹਾਂ ਵੇਲ ਵਾਂਗੂੰ ਵਧ ਰਿਹਾ ਹੈ। ਤੇ ਇਮਰੋਜ਼ ਜਵਾਬ ਦਿੰਦੇ, ਤੇਰੇ ਪਾਣੀ ਦੇਣ ਉੱਤੇ ਤਾਂ ਵਾਰਸ ਸ਼ਾਹ ਦੀਆਂ ਵੀ ਟਾਹਣੀਆਂ ਫੁੱਟ ਆਈਆਂ ਸਨ, ਇਹ ਤਾਂ ਵਿਚਾਰੀ ਵੇਲ ਹੀ ਹੈ। ਮੈਂ ਸੋਚ ਰਹੀ ਸਾਂ, ਸਮਾਜ ਬਦਲਾਵ ਦੀ ਗੱਲ ਤਾਂ ਕਰਦਾ ਹੈ, ਪਰ ਜਦੋਂ ਬਦਲਾਵ ਆਉਂਦਾ ਹੈ ਤਾਂ ਉਸ ਤੋਂ ਡਰਦਾ ਹੈ, ਉਸ ਦਾ ਵਿਰੋਧ ਕਰਦਾ ਹੈ, ਉਸ ਦੇ ਵਿਰੋਧ ਵਿੱਚ ਮੋਰਚਾਬੰਦੀ ਕਰਦਾ ਹੈ। ਅੰਮ੍ਰਿਤਾ ਅਤੇ ਇਮਰੋਜ਼ ਨੇ ਇੱਕ ਨਵੇਂ ਸਮਾਜਿਕ ਪ੍ਰਬੰਧ ਦੀ ਬੁਨਿਆਦ ਰੱਖੀ ਹੈ। ਉਹਨਾਂ ਰਿਸ਼ਤਿਆਂ ਨੂੰ ਇੱਕ ਨਵੀਂ ਜ਼ੁਬਾਨ ਦਿੱਤੀ ਹੈ, ਆਪਣੀ ਸੋਚ ਵਿੱਚ ਵੀ ਅਤੇ ਆਪਣੇ ਜੀਵਨ ਵਿੱਚ ਵੀ। ਮੇਰੀ ਧੀ Saumya London School of Economics ਤੋਂ MSc ਕਰਨ ਤੋਂ ਪਿੱਛੋਂ ਕੁਝ ਦਿਨਾਂ ਲਈ ਆਈ ਹੋਈ ਸੀ। ਉਹਨੇ ਛੇਤੀ ਹੀ ਆਪਣੀ PhD ਲਈ ਮੈਨਚੈਸਟਰ ਦੇ ਬਿਜ਼ਨਸ ਸਕੂਲ ਜਾਣਾ ਸੀ। ਉਸ ਦੀ ਪੜ੍ਹਾਈ ਦਾ ਖਰਚ ਉਹ ਬੈਂਕ ਆਫ਼ UK ਨੇ ਦੇਣਾ ਸੀ। ਉਹਨੇ ਇੱਕ ਬੜੇ ਔਖੇ ਕੌਮਾਂਤਰੀ ਮੁਕਾਬਲੇ ਵਿੱਚ ਇਹ ਵਜ਼ੀਫ਼ਾ ਜਿੱਤਿਆ ਸੀ। ਉਨ੍ਹੀਂ ਦਿਨੀਂ ਮੈਂ ਸੌਮਿਆ ਦੇ ਨਾਲ ਵੱਧ ਤੋਂ ਵੱਧ ਵਕਤ ਕੱਟਣਾ ਚਾਹੁੰਦੀ ਸੀ ਅਤੇ ਅੰਮ੍ਰਿਤਾ ਦੀ ਹੀਲਿੰਗ ਵੀ ਜਾਰੀ ਰੱਖਣਾ ਚਾਹੁੰਦੀ ਸੀ। ਇੱਕ ਦੁਪਹਿਰ ਮੈਂ ਤੇ ਸੌਮਿਆ ਦੋਵੇਂ ਹੀ ਅੰਮ੍ਰਿਤਾ ਨੂੰ ਮਿਲਣ ਗਏ। ਅੰਮ੍ਰਿਤਾ ਉਹਨੂੰ ਬਹੁਤ ਪਿਆਰ ਨਾਲ ਮਿਲੇ। ਇੱਕ ਹੋਣਹਾਰ ਧੀ ਦੀ ਮਾਂ ਹੋਣ ਕਰਕੇ ਉਹਨਾਂ ਮੈਨੂੰ ਵਧਾਈ ਵੀ ਦਿੱਤੀ। ਅੰਮ੍ਰਿਤਾ ਕਾਬਲੀਅਤ ਦੇ ਕਦਰਦਾਨ ਸਨ। ਉਹਨਾਂ ਸੌਮਿਆ ਨੂੰ ਕੋਲ ਸੱਦਿਆ ਤੇ ਸਾਹਮਣੇ ਵਾਲੀ ਅਲਮਾਰੀ ਖੋਲ੍ਹ ਕੇ ਉਸ ਵਿੱਚੋਂ ਇੱਕ ਬੈਗ ਕੱਢਣ ਲਈ ਆਖਿਆ। ਅੰਮ੍ਰਿਤਾ ਨੇ ਬੈਗ ਖੋਲ੍ਹ ਕੇ ਉਸ ਵਿੱਚੋਂ ਇੱਕ ਬਟੂਆ ਕੱਢਿਆ ਤੇ ਸੌਮਿਆ ਨੂੰ ਦਿੰਦੇ ਬੋਲੇ, ਇਹ ਮੈਂ ਤੇਰੇ ਲਈ ਰੱਖਿਆ ਹੈ। ਇਹ ਤੂੰ UK ਲੈ ਜਾਵੀਂ, ਤੇਰੇ ਕੰਮ ਆਵੇਗਾ, ਹੈਂਡੀ ਹੈ। ਸੌਮਿਆ ਨੇ ਮੇਰੇ ਵੱਲ ਵੇਖਿਆ ਤੇ ਫਿਰ ਉਹਨਾਂ ਵੱਲ, ਫਿਰ ਬਟੂਏ ਨੂੰ ਹੱਥ ਵਿੱਚ ਲੈ ਕੇ ਸੀਨੇ ਨਾਲ ਲਾਇਆ ਤੇ ਭਾਵੁਕਤਾ ਨਾਲ ਅੰਮ੍ਰਿਤਾ ਦੇ ਪੈਰ ਛੂਹ ਕੇ ਆਸ਼ੀਰਵਾਦ ਮੰਗਿਆ।
ਅੰਮ੍ਰਿਤਾ ਜੀ ਨੇ ਮੋਹ ਨਾਲ ਉਹਦੇ ਦੋਵੇਂ ਹੱਥ ਫੜ ਲਏ ਤੇ ਆਪਣੇ ਕੋਲ ਬਿਠਾਉਂਦਿਆਂ ਹੋਇਆਂ ਬੋਲੇ, "ਬਹੁਤ ਪਿਆਰੀ ਬੱਚੀ ਹੈ।" ਸੌਮਿਆ ਮੁਸਕਰਾਉਣ ਲੱਗ ਪਈ। "ਇਹ ਤੇਰਾ ਕਹਿਣਾ ਮੰਨਦੀ ਹੈ ਜਾਂ ਨਹੀਂ?" ਅੰਮ੍ਰਿਤਾ ਜੀ ਨੇ ਹੱਸਦਿਆਂ ਹੋਇਆਂ ਮੈਨੂੰ ਪੁੱਛਿਆ। "ਕਦੀ ਮੈਂ ਇਸ ਦਾ ਕਹਿਣਾ ਮੰਨ ਲੈਂਦੀ ਹਾਂ ਤੇ ਕਦੀ ਇਹ ਮੇਰਾ," ਮੈਂ ਹੱਸਦਿਆਂ ਹੋਇਆਂ ਕਿਹਾ। "ਖਾਸ ਕਰਕੇ ਜਦੋਂ ਇਹ ਮੇਰੀ ਮਾਂ ਵਾਂਗੂੰ ਮੇਰੇ ਨਾਲ ਵਰਤਦੀ ਹੈ, ਉਦੋਂ ਮੈਂ ਹੀ ਇਸ ਦਾ ਕਹਿਣਾ ਮੰਨ ਲੈਂਦੀ ਹਾਂ।" ਸਾਰੇ ਹੱਸਣ ਲੱਗ ਪਏ। "ਇਹ ਜ਼ਿੱਦੀ ਹੈ।" "ਹਾਂ, ਕਈ ਵਾਰ ਮੈਂ ਇਸ ਦੀ ਜ਼ਿੱਦ ਪੂਰੀ ਹੋਣ ਦਿੰਦੀ ਹਾਂ," ਮੈਂ ਕਿਹਾ। "ਮੈਂ ਕਿਸੇ ਕੰਮ ਲਈ ਇਹਨੂੰ ਰੋਕਦੀ-ਟੋਕਦੀ ਨਹੀਂ। ਹਾਂ, ਆਪ ਦੇ ਨਜ਼ਰੀਏ ਬਾਰੇ ਵੀ ਉਹਨੂੰ ਦੱਸ ਦਿੰਦੀ ਹਾਂ। ਤੇ ਸੌਮਿਆ, ਤੂੰ ਕੀ ਕਹਿੰਦੀ ਏਂ ਇਸ ਬਾਰੇ?" ਉਹਨਾਂ ਪੁੱਛਿਆ। "ਮੇਰੇ ਖ਼ਿਆਲ ਵਿੱਚ ਮੈਂ ਜ਼ਿੱਦੀ ਨਹੀਂ ਹਾਂ, ਫਿਰ ਵੀ ਆਪਣੀ ਗੱਲ ਮਨਵਾਉਣਾ ਪਸੰਦ ਕਰਦੀ ਹਾਂ," ਉਹਨਾਂ ਕਿਹਾ ਤਾਂ ਸਾਰੇ ਇੱਕ ਵਾਰ ਮੁੜ ਹੱਸ ਪਏ। ਕੁਝ ਚਿਰ ਪਿੱਛੋਂ ਉਹ ਸੌਮਿਆ ਨੂੰ ਗਲੇ ਲਗਾਉਂਦਿਆਂ ਬੋਲੇ, "ਤੇਰੀ ਇੱਕ ਹੀ ਧੀ ਹੈ, ਤੂੰ ਫਿਰ ਵੀ ਉਹਨੂੰ ਇੰਨੀ ਦੂਰ ਭੇਜ ਦਿੱਤਾ।" "ਇਸੇ ਲਈ ਤਾਂ ਦੂਰ ਭੇਜਿਆ ਹੈ। ਇਹ ਸਾਡੀ ਇੱਕੋ ਇੱਕ ਧੀ ਹੈ। ਅਸੀਂ ਚਾਹੁੰਦੇ ਹਾਂ ਕਿ ਇਹਨੂੰ ਪੂਰਾ ਮੌਕਾ ਮਿਲੇ। ਇਹ ਜਿੰਨਾ ਵੀ ਉੱਡਣਾ ਚਾਹਵੇ ਉੱਡ ਲਵੇ ਤੇ ਕੌਮਾਂਤਰੀ ਮਾਹੌਲ ਵਿੱਚ ਵਧੇ-ਫੁੱਲੇ। ਦੂਸਰਾ ਕਾਰਨ ਇਹ ਕਿ ਇਹ ਸਾਡੀ ਇਕਲੌਤੀ ਸੰਤਾਨ ਹੈ ਤੇ ਧੀ ਵੀ, ਇਸ ਲਈ ਵੀ ਅਸੀਂ ਚਾਹੁੰਦੇ ਹਾਂ ਕਿ ਇਹ ਪੂਰੀ ਤਰ੍ਹਾਂ ਸਮਰੱਥਾਵਾਨ ਅਤੇ ਸਵੈ-ਨਿਰਭਰ ਹੋਵੇ।" ਐਨੇ ਨੂੰ ਅੰਮ੍ਰਿਤਾ ਜੀ ਦੀ ਬਹੂ ਸੌਮਿਆ ਲਈ ਪੈਪਸੀ ਲੈ ਕੇ ਆ ਗਈ। ਅਸੀਂ ਕੁਝ ਚਿਰ ਇੱਧਰ-ਉੱਧਰ ਦੀਆਂ ਗੱਲਾਂ ਕਰਦੇ ਰਹੇ। ਫਿਰ ਮੈਂ ਸਾਰਿਆਂ ਨੂੰ ਦੂਸਰੇ ਕਮਰੇ ਵਿੱਚ ਜਾਣ ਲਈ ਆਖਿਆ ਤਾਂ ਕਿ ਮੈਂ ਅੰਮ੍ਰਿਤਾ ਨੂੰ ਹੀਲਿੰਗ ਦੇ ਸਕਾਂ। ਹੀਲਿੰਗ ਤੋਂ ਪਿੱਛੋਂ ਉਹ ਬਿਹਤਰ ਮਹਿਸੂਸ ਕਰਨ ਲੱਗ ਪਏ ਤਾਂ ਅਸੀਂ ਬਾਕੀਆਂ ਨੂੰ ਕਮਰੇ ਵਿੱਚ ਬੁਲਵਾ ਲਿਆ। ਸੌਮਿਆ ਦੀਆਂ ਬਾਹਾਂ ਵਿੱਚ ਹੱਥ ਪਾ ਕੇ ਅੰਮ੍ਰਿਤਾ ਬੋਲੇ, "ਸੌਮਿਆ, ਤੈਨੂੰ ਘਰ ਦੀ ਯਾਦ ਨਹੀਂ ਆਉਂਦੀ?" "ਜੀ, ਆਉਂਦੀ ਤਾਂ ਹੈ, ਪਰ ਕੀ ਕੀਤਾ ਜਾ ਸਕਦਾ ਹੈ? ਉੱਥੇ ਰਹਿ ਕੇ ਕੰਮ ਤਾਂ ਕਰਨਾ ਹੀ ਪਊ, ਹੈ ਨਾ?" ਉਹ ਬੋਲੀ। "ਤੂੰ ਇਸ ਦੇ ਵਿਆਹ ਬਾਰੇ ਕੀ ਸੋਚਿਆ ਹੈ?" "ਮੈਂ ਸੋਚਦੀ ਹਾਂ ਕਿ ਆਪਣੀਆਂ ਧੀਆਂ ਨੂੰ ਸਾਨੂੰ ਇੰਨਾ ਕੁ ਮੌਕਾ ਤਾਂ ਦੇਣਾ ਹੀ ਚਾਹੀਦਾ ਹੈ ਕਿ ਪਹਿਲੋਂ ਆਪਣੇ ਆਪ ਨੂੰ ਪਛਾਣ ਸਕਣ। ਉਸ ਤੋਂ ਪਿੱਛੋਂ ਉਹ ਯਕੀਨਨ ਆਪਣੇ ਜੀਵਨ ਸਾਥੀ ਨੂੰ ਵੀ ਪਛਾਣ ਲੈਣਗੀਆਂ। ਇਹ ਮੇਰਾ ਵਿਸ਼ਵਾਸ ਹੈ," ਮੈਂ ਕਿਹਾ। ਉਹਨਾਂ ਸੌਮਿਆ ਵੱਲ ਵੇਖਦਿਆਂ ਪੁੱਛਿਆ, "ਤੂੰ ਆਪਣੇ ਵਿਆਹ ਬਾਰੇ ਕੀ ਸੋਚਦੀ ਏਂ?" "ਮੈਂ ਪਹਿਲੋਂ ਆਪਣੇ ਪੈਰਾਂ ਉੱਤੇ ਖੜ੍ਹਾ ਹੋਣਾ ਚਾਹੁੰਦੀ ਹਾਂ। ਮੈਂ ਆਪਣੇ ਕਿੱਤੇ ਵਿੱਚ ਕਾਬਲ ਅਤੇ ਆਰਥਿਕ ਰੂਪ ਵਿੱਚ ਆਜ਼ਾਦ ਹੋਣਾ ਚਾਹੁੰਦੀ ਹਾਂ," ਉਹ ਬੋਲੀ। "ਅੱਜ-ਕੱਲ੍ਹ ਅਨੁਭਵ ਅਤੇ ਮੁੱਲ ਦੋਵੇਂ ਬਦਲ ਰਹੇ ਨੇ। ਕੁੜੀਆਂ ਨੂੰ ਨਵੇਂ ਖੇਤਰਾਂ ਵਿੱਚ ਜਾਣ ਦੇ ਮੌਕੇ ਮਿਲ ਰਹੇ ਨੇ। ਉਹਨਾਂ ਨੂੰ ਆਪਣੀ ਕਾਬਲੀਅਤ ਨੂੰ ਨਿਖਾਰਨ, ਉਭਾਰਨ ਲਈ ਪੂਰੀਆਂ ਸਹੂਲਤਾਂ ਮੁਹੱਈਆ ਨੇ, ਜਿਹੜੀਆਂ ਸਾਡੇ ਸਮੇਂ ਵਿੱਚ ਨਹੀਂ ਸਨ," ਅੰਮ੍ਰਿਤਾ ਕਹਿ ਰਹੇ ਸਨ। ਉਹਨਾਂ ਦੀ ਗੱਲ ਦਾ ਹੁੰਗਾਰਾ ਭਰਦਿਆਂ ਮੈਂ ਕਿਹਾ, "ਜੀ ਹਾਂ, ਸਾਨੂੰ ਇਹਨਾਂ ਦੇ ਜ਼ਿਹਨ ਦੀ ਜਗਿਆਸਾ ਦੀ ਅੱਗ ਨੂੰ ਬੁਝਣ ਨਹੀਂ ਦੇਣਾ ਚਾਹੀਦਾ ਤਾਂ ਕਿ ਇਹ ਬਿਨਾਂ ਕਿਸੇ ਡਰ ਜਾਂ ਪੂਰਵ ਧਾਰਨਾ ਦੇ ਖ਼ੁਦ ਨੂੰ ਜਾਣ ਸਕਣ ਅਤੇ ਜਗਿਆਸਾ ਨੂੰ ਖੁੱਲ੍ਹ ਕੇ ਸਾਹਮਣੇ ਵੀ ਲਿਆ ਸਕਣ।"
ਅੰਮ੍ਰਿਤਾ ਮੁਸਕਰਾਏ ਅਤੇ ਬੋਲੇ, "ਹਾਂ, ਮੇਰਾ ਵੀ ਇਹੋ ਮੰਨਣਾ ਹੈ। ਮੇਰਾ ਖ਼ਿਆਲ ਹੈ ਕਿ ਆਪਣੇ ਪੈਰਾਂ ਉੱਤੇ ਖੜ੍ਹੇ ਹੋਣ ਲਈ ਤਾਲੀਮ ਹੀ ਇੱਕੋ-ਇੱਕ ਜ਼ਰੀਆ ਹੈ, ਵਰਨਾ ਇਹ ਕੀ ਹਾਸਲ ਕਰ ਸਕਣਗੀਆਂ, ਜੇ ਇਹਨਾਂ ਨੂੰ ਪਤਾ ਹੀ ਨਹੀਂ ਹੋਊ ਕਿ ਉਹ ਲੱਭ ਕੀ ਰਹੀਆਂ ਨੇ। ਮੈਂ ਹਮੇਸ਼ਾ ਇਹੋ ਆਖਿਆ ਹੈ ਕਿ ਔਰਤਾਂ ਦਾ ਆਜ਼ਾਦ ਹੋਣਾ ਅਤੇ ਆਪਣੇ ਪੈਰਾਂ ਉੱਤੇ ਖੜ੍ਹੇ ਹੋਣਾ ਜ਼ਰੂਰੀ ਹੈ। ਉਹਦੇ ਲਈ ਲੜਾਈ ਔਰਤ ਨੂੰ ਖ਼ੁਦ ਹੀ ਲੜਨੀ ਪਵੇਗੀ। ਜੇ ਉਹਨਾਂ ਆਜ਼ਾਦ ਹੋਣਾ ਹੈ ਤਾਂ ਉਹਨਾਂ ਨੂੰ ਖ਼ੁਦ ਕੋਸ਼ਿਸ਼ ਕਰਨੀ ਪਵੇਗੀ, ਸਿਰਫ਼ ਚਾਹੁਣਾ ਹੀ ਕਾਫ਼ੀ ਨਹੀਂ ਹੁੰਦਾ।" ਸਮਾਜ ਵਿੱਚ ਔਰਤਾਂ ਦੀ ਥਾਂ ਬਾਰੇ ਉਹਨਾਂ ਦਾ ਕਹਿਣਾ ਸੀ, "ਮੈਂ ਸਮਾਜ ਵਿੱਚ ਮਰਦਾਂ ਦੀ ਹਕੂਮਤ, ਔਰਤਾਂ ਦੀ ਗੁਲਾਮੀ ਅਤੇ ਉਹਨਾਂ ਉੱਤੇ ਕੀਤੇ ਜਾ ਰਹੇ ਜ਼ੁਲਮੋ-ਸਿਤਮ ਦੇ ਸਖ਼ਤ ਵਿਰੁੱਧ ਹਾਂ।" ਆਪਣੀ ਮਿਸਾਲ ਦਿੰਦਿਆਂ ਉਹ ਬੋਲੇ, "ਮੈਂ ਆਪਣੇ ਜੀਵਨ ਵਿੱਚ ਆਪਣੀ ਰੋਜ਼ੀ-ਰੋਟੀ ਖ਼ੁਦ ਕਮਾਈ ਹੈ। ਪੈਸੇ ਦੇ ਮਾਮਲੇ ਵਿੱਚ ਔਰਤਾਂ ਦੀ ਮਰਦਾਂ ਉੱਤੇ ਨਿਰਭਰ ਹੋਣਾ ਕਤਈ ਠੀਕ ਨਹੀਂ। ਇਸ ਤਰ੍ਹਾਂ ਕਰਕੇ ਔਰਤ ਆਪਣੇ ਆਪ ਨੂੰ ਖ਼ੁਦ ਹੀ ਮਰਦਾਂ ਦੇ ਹੱਥਾਂ ਦਾ ਖਿਡੌਣਾ ਬਣਾ ਲੈਂਦੀ ਹੈ। ਫਿਰ ਉਸਦੀ ਹੈਸੀਅਤ ਇੱਕ ਨੌਕਰ ਤੋਂ ਵੱਧ ਨਹੀਂ ਰਹਿੰਦੀ।" ਔਰਤਾਂ ਦੇ ਬੁਨਿਆਦੀ ਹੱਕਾਂ ਦੇ ਬਾਰੇ ਅੰਮ੍ਰਿਤਾ ਦੇ ਖ਼ਿਆਲ ਜਾਣ ਕੇ ਮੈਨੂੰ ਤਾਂ ਚੰਗਾ ਲੱਗਾ ਹੀ, ਪਰ ਸਾਡੇ ਵਿੱਚ ਹਾਜ਼ਰ ਦੋਹਾਂ ਸੁਆਣੀਆਂ ਉੱਤੇ ਵੀ ਇਸ ਦਾ ਚੰਗਾ ਅਸਰ ਹੋਇਆ। ਹੁਣ ਤੱਕ ਮੈਂ ਅੰਮ੍ਰਿਤਾ ਨਾਲ ਉਹਨਾਂ ਦੇ ਨਿੱਜੀ ਜੀਵਨ ਦੀਆਂ ਗੱਲਾਂ ਵੀ ਕਰਨ ਲੱਗ ਪਈ ਸਾਂ। ਇੱਕ ਮਾਂ ਦੇ ਦਿਲ ਉੱਤੇ ਕੀ ਗੁਜ਼ਰਦੀ ਹੈ ਜਦੋਂ ਉਹਨੂੰ ਪਤਾ ਲੱਗਦਾ ਹੈ ਕਿ ਉਸਦੇ ਬੱਚੇ ਉਸਨੂੰ ਇਸ ਗੱਲ ਲਈ ਗੁਨਾਹਗਾਰ ਮੰਨਦੇ ਨੇ ਕਿ ਉਸਨੇ ਤਾਂ ਆਪਣੀ ਜ਼ਿੰਦਗੀ ਨੂੰ ਨਵਾਂ ਮੋੜ ਦੇ ਕੇ ਸੰਵਾਰ ਲਿਆ, ਪਰ ਇਹ ਨਹੀਂ ਸੋਚਿਆ ਕਿ ਇਸ ਗੱਲ ਨਾਲ ਉਸਦੇ ਬੱਚਿਆਂ ਦੀ ਜ਼ਿੰਦਗੀ ਉੱਤੇ ਕਿੰਨਾ ਬੁਰਾ ਅਸਰ ਪਿਆ ਹੈ ਅਤੇ ਉਹਨਾਂ ਨੂੰ ਕਿੰਨਾ ਦੁੱਖ ਝੱਲਣਾ ਪਿਆ ਹੈ। ਜਦੋਂ ਕੋਈ ਘਰ ਟੁੱਟਦਾ ਹੈ ਤਾਂ ਉਸਦਾ ਤਿੜਕਣਾ ਬੱਚਿਆਂ ਦੇ ਦਿਲੋਂ-ਦਿਮਾਗ ਨੂੰ ਹਿਲਾ ਕੇ ਰੱਖ ਦਿੰਦਾ ਹੈ। ਉਹਨਾਂ ਨੂੰ ਆਪਣੇ ਮਾਨਸਿਕ ਸੰਤੁਲਨ ਕਾਇਮ ਰੱਖਣ ਲਈ ਅਤੇ ਸਮਾਜਿਕ ਸਵੀਕ੍ਰਿਤੀ ਲਈ ਕਿੰਨੇ ਸਮਝੌਤੇ ਕਰਨੇ ਪੈਂਦੇ ਹਨ। ਮਾਂ-ਪਿਓ ਭੁੱਲ ਜਾਂਦੇ ਨੇ ਕਿ ਉਹਨਾਂ ਦੇ ਬੱਚਿਆਂ ਦੀਆਂ ਵੀ ਜਜ਼ਬਾਤੀ ਜ਼ਰੂਰਤਾਂ ਨੇ, ਮਨੋਵਿਗਿਆਨਿਕ ਲੋੜਾਂ ਨੇ। ਇਸੇ ਲਈ ਇਹੋ ਜਿਹੇ ਹਾਲਾਤ ਵਿੱਚ ਬੱਚਿਆਂ ਦਾ ਮਾਂ-ਪਿਓ ਨੂੰ ਸੁਆਰਥੀ ਅਤੇ ਮੁਜਰਮ ਕਰਾਰ ਦੇ ਦੇਣਾ ਸੁਭਾਵਿਕ ਹੈ। ਅੰਮ੍ਰਿਤਾ ਇੱਕ ਬੇਹੱਦ ਭਾਵੁਕ ਅਤੇ ਸੰਵੇਦਨਸ਼ੀਲ ਮਾਂ ਸੀ। ਉਹਨਾਂ ਨੇ ਆਪਣੇ ਬੱਚਿਆਂ ਦੇ ਦਰਦ ਨੂੰ ਖ਼ੁਦ ਝੱਲਿਆ ਸੀ, ਪਰ ਆਪਣੇ ਮਨ ਦੇ ਦਰਦ ਨੂੰ ਅੰਦਰ ਹੀ ਲੁਕਾ ਕੇ ਰੱਖਿਆ। ਉਹਨਾਂ ਆਪਣੇ ਬੱਚਿਆਂ ਦਾ ਪਾਲਣ-ਪੋਸ਼ਣ ਬੜੇ ਲਾਡ-ਪਿਆਰ ਨਾਲ ਕੀਤਾ। ਉਹ ਆਪਣੇ ਘਰ ਨੂੰ ਆਮ ਘਰਾਂ ਵਰਗਾ ਤਾਂ ਨਹੀਂ ਬਣਾ ਸਕੇ, ਜਿੱਥੇ ਮਾਤਾ-ਪਿਤਾ ਆਪੋ-ਆਪਣੀ ਭੂਮਿਕਾ ਨਿਭਾਉਂਦੇ ਨੇ। ਉਹਨਾਂ ਖ਼ੁਦ ਦੋਵੇਂ ਭੂਮਿਕਾਵਾਂ ਬਾਖ਼ੂਬੀ ਨਿਭਾਈਆਂ। ਉਹਨਾਂ ਨੂੰ ਬੱਚਿਆਂ ਨੂੰ ਇਹ ਵੀ ਸਮਝਾਉਣਾ ਪਿਆ ਕਿ ਇੱਕ ਦੁਖੀ ਅਤੇ ਪੀੜਤ ਮਾਂ ਆਪਣੇ ਬੱਚਿਆਂ ਨੂੰ ਉਹੀ ਦੇ ਸਕੇਗੀ ਜੋ ਉਸਦੇ ਕੋਲ ਹੋਵੇਗਾ। ਉਹਨਾਂ ਨੂੰ ਮੋਹ, ਪਿਆਰ ਅਤੇ ਮਮਤਾ ਦੇਣ ਲਈ ਉਸਦੇ ਆਪਣੇ ਜੀਵਨ ਵਿੱਚ ਵੀ ਇਹ ਸਭ ਕੁਝ ਹੋਣਾ ਜ਼ਰੂਰੀ ਹੈ। ਸੁੱਕੇ ਝਰਨੇ ਤੋਂ ਬੁਛਾੜ ਕਿਵੇਂ ਝਰ ਸਕਦੀ ਹੈ? ਅੰਮ੍ਰਿਤਾ ਇੱਕ ਮਮਤਾਮਈ ਮਾਂ ਸੀ। ਉਹਨਾਂ ਨੇ ਬੜੀ ਮੁਸ਼ਕਲ ਮਿਹਨਤ ਅਤੇ ਇਮਾਨਦਾਰੀ ਨਾਲ ਧਨ ਕਮਾਇਆ ਸੀ। ਆਪਣੇ ਬੱਚਿਆਂ ਉੱਤੇ ਉਹਨਾਂ ਹਮੇਸ਼ਾ ਖੁੱਲ੍ਹੇ ਦਿਲ ਨਾਲ ਖਰਚ ਕੀਤਾ। ਆਰਕੀਟੈਕਚਰ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਜਦੋਂ ਉਹਨਾਂ ਦੇ ਬੇਟੇ ਨੇ ਛੁੱਟੀ ਮਨਾਉਣ ਲਈ ਯੂਰਪ ਜਾਣ ਦੀ ਇੱਛਾ ਪ੍ਰਗਟ ਕੀਤੀ ਤਾਂ ਅੰਮ੍ਰਿਤਾ ਨੇ ਤੁਰੰਤ ਸਾਰਾ ਪ੍ਰਬੰਧ ਕਰ ਦਿੱਤਾ। ਇੱਕ ਵਾਰ ਵੀ ਨਾ ਸੋਚਿਆ ਕਿ ਇੰਨਾ ਪੈਸਾ ਕਿਉਂ ਖਰਚ ਕੀਤਾ ਜਾਵੇ। ਉਹ ਕਹਿੰਦੇ ਸਨ ਕਿ ਮੈਂ ਆਪਣੇ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਖੁਸ਼ੀ ਦੇਣੀ ਚਾਹੁੰਦੀ ਹਾਂ। ਬੱਚਿਆਂ ਦਾ ਪਾਲਣ-ਪੋਸ਼ਣ ਕਰਦਿਆਂ ਅੰਮ੍ਰਿਤਾ ਦੇ ਹਾਲਾਤ ਬਹੁਤ ਚੰਗੇ ਨਹੀਂ ਸਨ। ਉਹਨਾਂ ਨੇ ਬੜਾ ਔਖਾ ਵੇਲਾ ਲੰਘਾਇਆ ਸੀ। ਫਿਰ ਵੀ ਹਿੰਮਤ ਅਤੇ ਸੱਚਾਈ ਨਾਲ ਇਹ ਜ਼ਿੰਮੇਵਾਰੀ ਉਹਨਾਂ ਸਫਲਤਾਪੂਰਵਕ ਪੂਰੀ ਕੀਤੀ। ਜਦੋਂ ਉਹਨਾਂ ਦੇ ਬੇਟੇ ਦਾ ਜਨਮ ਹੋਣ ਵਾਲਾ ਸੀ ਤਾਂ ਉਹਨਾਂ ਕਲਪਨਾ ਕੀਤੀ ਸੀ ਕਿ ਬੱਚੇ ਦਾ ਮੁਹਾਂਦਰਾ ਸਾਹਿਰ ਵਰਗਾ ਹੋਵੇਗਾ। ਉਹਨਾਂ ਦਾ ਇਹ ਵਿਸ਼ਵਾਸ ਸੀ ਕਿ ਜੇ ਉਹ ਅੱਠੇ ਪਹਿਰ ਮਨ ਵਿੱਚ ਸਾਹਿਰ ਦਾ ਚਿਹਰਾ ਵੇਖਦੇ ਰਹਿਣਗੇ ਤਾਂ ਉਹਨਾਂ ਦਾ ਬੇਟਾ ਸਾਹਿਰ ਵਰਗਾ ਹੀ ਹੋਵੇਗਾ। ਪਰ ਕਲਪਨਾ ਲੋਕ ਵਿੱਚ ਹਮੇਸ਼ਾ ਨਹੀਂ ਜੀਵਿਆ ਜਾ ਸਕਦਾ। ਇੱਕ ਦਿਨ ਬੇਟੇ ਨੇ ਉਹਨਾਂ ਤੋਂ ਸਿੱਧਾ ਸਵਾਲ ਪੁੱਛ ਲਿਆ ਕਿ ਕੀ ਉਹ ਸਾਹਿਰ ਦਾ ਬੇਟਾ ਹੈ? ਉਹਨਾਂ ਵੀ ਸਾਫ਼ ਉੱਤਰ ਦਿੱਤਾ, ਨਹੀਂ। ਉਹਨਾਂ ਨੇ ਬੇਟੇ ਨੂੰ ਸੱਚ ਦੱਸਿਆ ਸੀ, ਪਰ ਉਹ ਇਸ ਸੋਚ ਵਿੱਚ ਵੀ ਪੈ ਗਏ ਕਿ ਉਹਨਾਂ ਦੇ ਇਸ ਸੱਚੇ ਜਵਾਬ ਦੇ ਸਾਹਮਣੇ ਉਹ ਕਲਪਿਤ ਸੱਚ ਕੀ ਘੱਟ ਸੱਚ ਸੀ। ਜਿੱਥੋਂ ਤੱਕ ਵੀ ਸੰਭਵ ਹੋ ਸਕਿਆ, ਅੰਮ੍ਰਿਤਾ ਨੇ ਆਪਣੇ ਬੱਚਿਆਂ ਨੂੰ ਲੋਕ ਨਿੰਦਿਆ ਤੋਂ ਬਚਾਈ ਰੱਖਿਆ। ਇਮਰੋਜ਼ ਦੇ ਸੁਹਿਰਦ ਵਤੀਰੇ ਕਾਰਨ ਹੀ ਉਹ ਆਪਣੇ ਬੱਚਿਆਂ ਦੇ ਵਧਣ-ਫੁੱਲਣ ਅਤੇ ਪਾਲਣ-ਪੋਸ਼ਣ ਲਈ ਸਵੱਛ, ਸੰਤੁਲਿਤ ਅਤੇ ਸੁਖਦ ਮਾਹੌਲ ਦੇ ਸਕੇ ਸਨ। ਇਮਰੋਜ਼ ਕਹਿੰਦੇ ਹਨ, ਅੰਮ੍ਰਿਤਾ ਦੇ ਬੱਚੇ ਮੇਰੇ ਹੀ ਨੇ। ਮੈਂ ਜੋ ਵੀ ਕੀਤਾ ਹੈ, ਆਪਣੇ ਬੱਚਿਆਂ ਲਈ ਹੀ ਕੀਤਾ ਹੈ। ਮੈਂ ਪੁੱਛ ਲਿਆ, ਕੀ ਤੁਹਾਨੂੰ ਆਪਣੇ ਬੱਚਿਆਂ ਦੀ ਇੱਛਾ ਨਹੀਂ ਹੋਈ? ਉਹ ਹੱਸਣ ਲੱਗ ਪਏ ਤੇ ਬੋਲੇ, ਜਦੋਂ ਅਸੀਂ ਮਿਲੇ ਸਾਂ ਉਦੋਂ ਬੱਚੇ ਤਾਂ ਪਹਿਲਾਂ ਤੋਂ ਹੀ ਸਨ, ਫਿਰ ਹੋਰ ਬੱਚਿਆਂ ਦੀ ਕੀ ਜ਼ਰੂਰਤ ਸੀ? ਥੋੜ੍ਹੀ ਦੇਰ ਰੁਕ ਕੇ ਉਹ ਕੁਝ ਸੋਚਦੇ ਹੋਏ ਬੋਲੇ, ਅੰਮ੍ਰਿਤਾ ਦੇ ਬੇਟੇ ਦਾ ਵਿਆਹ ਉੱਤੇ ਜਦੋਂ ਕੁਝ ਰਿਸ਼ਤੇਦਾਰਾਂ ਨੂੰ ਇਹ ਠੀਕ ਨਹੀਂ ਲੱਗਾ ਕਿ ਮੈਂ ਵੀ ਬਰਾਤੇ ਜਾਵਾਂ ਤਾਂ ਮੈਂ ਖੁਦ ਹੀ ਜਾਣ ਤੋਂ ਮਨ੍ਹਾ ਕਰ ਦਿੱਤਾ। ਮੈਂ ਜਾਣਦਾ ਸਾਂ ਕਿ ਸਮਾਜ ਅਜੇ ਇਹ ਸਵੀਕਾਰ ਕਰਨ ਲਈ ਤਿਆਰ ਨਹੀਂ ਸੀ ਕਿ ਮੈਂ ਅੰਮ੍ਰਿਤਾ ਦਾ ਦੋਸਤ ਹਾਂ ਅਤੇ ਅਸੀਂ ਇਕੱਠੇ ਰਹਿੰਦੇ ਹਾਂ। ਫਿਰ ਹੱਸਦੇ ਹੋਏ ਬੋਲੇ, ਜੇ ਮੈਂ ਵੀ ਬਰਾਤ ਵਿੱਚ ਚਲਿਆ ਜਾਂਦਾ ਤਾਂ ਫਿਰ ਲਾੜੇ-ਲਾੜੀ ਦਾ ਕਮਰਾ ਫੁੱਲਾਂ ਨਾਲ ਕੌਣ ਸਜਾਉਂਦਾ? ਚੰਗਾ ਹੀ ਹੋਇਆ ਕਿ ਮੈਂ ਨਹੀਂ ਗਿਆ। ਕਈ ਇਹੋ ਜਿਹੇ ਸਵਾਲ ਸਨ ਜਿਹੜੇ ਅਣਸੁਲਝੇ ਰਹਿ ਗਏ ਸਨ। ਇੱਕ ਮਾਂ ਦੀ ਪੀੜ, ਇੱਕ ਔਰਤ ਦਾ ਦਰਦ, ਬੱਚਿਆਂ ਦਾ ਮਾਨਸਿਕ ਤਸੀਹਾ ਅਤੇ ਇਮਰੋਜ਼ ਦੀ ਦੁਚਿੱਤੀ ਜਿਵੇਂ ਨਿੱਖਰ ਕੇ ਸਾਹਮਣੇ ਆ ਗਈ ਸੀ। ਕੀ ਪਤਾ ਕੌਣ ਠੀਕ ਸੀ ਤੇ ਕੌਣ ਗਲਤ। ਧੰਨਵਾਦ।